ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀ ਆਜ਼ਾਦੀ ਮਿਲੀ ਹੈ, ਉਹ ਸਿੱਖ ਨੂੰ ਨਹੀਂ ਮਿਲੀ। ਜਿਹੜਾ ਸਿੱਖ ਪਾਕਿਸਤਾਨ 'ਚ ਰਹਿ ਗਿਆ, ਉਹ ਮੁਸਲਮਾਨ ਦੇ ਅਧੀਨ ਹੈ। ਜਿਹੜਾ ਇੱਧਰ ਇੰਡੀਆ 'ਚ ਆ ਗਿਆ, ਉਹ ਹਿੰਦੂ ਦੇ ਅਧੀਨ ਹੈ। ਫਿਰ ਜਦੋਂ ਆਪਣੀ ਕੌਮੀਅਤ ਦੀ ਸਰਕਾਰ ਹੀ ਨਾ ਕਿਤੇ ਹੋਵੇ, ਫਿਰ ਉਹ ਸਾਡੇ ਬਾਰੇ ਸੋਚ ਨਹੀਂ ਸਕਦੇ ਹੈ। ਜਿਹੜੀਆਂ ਡੈਮਾਂ ਬਣਾਈਆਂ ਭਾਖੜੇ ਦੇ ਉੱਤੇ, ਫਿਰ ਬਿਆਸ ਦੇ ਉੱਤੇ, ਰਾਵੀ ਦੇ ਉੱਤੇ, ਚਨਾਬ ਦੇ ਉੱਤੇ, ਇਹ ਸਾਰੇ ਦਰਿਆ ਪੰਜਾਬ ਦੇ ਹੈ ਤੇ ਜਿਹੜੇ ਹੈਡਵਰਕ ਹੈ ਇਹਨਾਂ ਦੇ, ਉਹਨਾਂ ਦਾ ਕੰਟਰੋਲ ਦਿੱਲੀ ਦੇ ਹੱਥ ਦੇ ਵਿੱਚ ਹੈ। ਸਾਡੇ ਪੰਜਾਬ ਦੇ ਕੋਲੇ ਕੋਈ ਉਹਦਾ ਕੰਟਰੋਲ ਨਹੀਂ ਹੈ। ਜਿਹੜੀ ਸੈਂਟਰ ਹਿੰਦੂਤਵਾ ਦੀ ਸਰਕਾਰ ਹੈ, ਉਹਦੇ ਕੋਲੇ ਸਾਰੇ ਵਿਗਿਆਨਿਕ ਮਸ਼ੀਨਰੀ ਹੈ ਕਿ ਕਦੋਂ ਮੀਂਹ ਪਊਗਾ, ਕਿੰਨਾ ਮੀਂਹ ਪਊਗਾ, ਚੋਟੀਆਂ ਤੋਂ ਬਰਫ਼ ਕਿੰਨੀ ਢਲੂਗੀ, ਕਿੰਨਾ ਪਾਣੀ ਥੱਲੇ ਸਰੋਵਰਾਂ 'ਚ ਆਊਗਾ। ਜੇ ਸੈਂਟਰ ਦੇ ਕੋਲੇ ਸਾਰੇ ਵਿਗਿਆਨਿਕ ਢਾਂਚੇ ਹੈਗੇ ਐ ਇਹ ਬਾਰਿਸ਼ ਦੇ, ਫਿਰ ਉਹਨਾਂ ਨੇ ਇੰਨਾ ਪਾਣੀ ਇਹਨਾਂ ਸਰੋਵਰਾਂ ਦੇ ਵਿੱਚ ਕਿਉਂ ਜਮ੍ਹਾਂ ਹੋਣ ਦਿੱਤਾ? ਜਦੋਂ ਸਾਰਾ ਕੁਝ ਇਹਨਾਂ ਨੂੰ ਪਤਾ ਹੈ। ਹੁਣ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ ਕਿ ਹੁਣ ਬਰਸਾਤ ਦਾ ਮੌਸਮ ਖਤਮ ਹੋ ਗਿਆ। ਜੇ ਇਹਨਾਂ ਨੂੰ ਪਤਾ ਹੈ ਕਿ ਬਰਸਾਤ ਖਤਮ ਹੋ ਗਈ ਹੈ, ਫਿਰ ਮਸ਼ੀਨਰੀ ਦੇ ਰਾਹੀਂ ਇਹਨਾਂ ਨੂੰ ਪਤਾ ਨਹੀਂ ਹੈ ਕਿ ਬਾਰਿਸ਼ ਕਿੰਨੀ ਪਊਗੀ? ਸਾਰਾ ਪਤਾ ਹੈ। ਇਹਨਾਂ ਨੇ ਇੱਕ ਵਾਰੀ ਫੇਰ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਸਰੋਵਰ ਪਾਣੀ ਦੇ ਨਾਲ ਭਰ ਰਹੇ ਸੀਗੇ, ਜੇ ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ ਥੋੜਾ ਥੋੜਾ ਪਾਣੀ ਛੱਡਦੇ ਜਾਂਦੇ ਤਾਂ ਇੰਨਾ ਪਾਣੀ ਸਰੋਵਰਾਂ ਦੇ ਵਿੱਚ ਇਕੱਠਾ ਨਹੀਂ ਸੀ ਹੋਣਾ। ਬਿਲਕੁਲ ਸਰੋਵਰਾਂ ਦੇ ਸਿਰ ਤੱਕ ਪਾਣੀ ਇਹਨਾਂ ਨੇ ਭਰਤਾ। ਫਿਰ ਇਹ ਕਹਿੰਦੇ ਐ ਕਿ ਸਰੋਵਰਾਂ ਦੀ ਕੰਧ ਟੁੱਟ ਜੂਗੀ ਤੇ ਸਰੋਵਰਾਂ ਦਾ ਪਾਣੀ ਸਾਰਾ ਆ ਜਾਊਗਾ।
ਹੁਣ ਤੁਹਾਨੂੰ ਤੁਹਾਨੂੰ ਦੱਸਾਂ ਕਿ ਇੱਕ ਤਾਂ ਸਾਡੇ ਸਿੱਖਾਂ ਦੇ ਉੱਤੇ ਵਿਪਤਾ ਹੈਗੀ ਹੈ, ਪੰਜਾਬੀਆਂ ਤੇ, ਐਟਮ ਬੰਬ ਦੀ, ਜਿਹੜਾ ਇੰਡੀਆ ਦੇ ਕੋਲੇ ਹੈਗਾ। ਦੂਜਾ ਬੰਬ ਹੈ ਪਾਣੀ ਦਾ, ਇਸ ਨੂੰ ਕਹਿੰਦੇ ਆ ਹਾਈਡਰੋਲੋਜੀਕਲ ਵਾਰ। ਇਹ ਐਟਮ ਬੰਬ ਦੇ ਬਰਾਬਰ ਦਾ ਹਥਿਆਰ ਅੱਜ ਹਿੰਦੂ ਬਹੁ ਗਿਣਤੀ ਦੇ ਹੱਥ ਦੇ ਵਿੱਚ ਹੈ।